ਸਾਡੇ ਜੀ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ADCP traffic ਸਰਦਾਰ ਹਰਪਾਲ ਸਿੰਘ, ਉਹਨਾਂ ਦੀ ਰਹਿਨੁਮਾਈ ਦੇ ਹੇਠ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਆ, ਉਹ ਕੈਮਰੇ ਜਿਹੜੇ ਉਹ ਕੰਮ ਕਰਨ ਲੱਗ ਗਏ ਆ ਤੇ ਈ ਚਲਾਨੀ ਕਿਸੇ ਵੇਲੇ ਵੀ ਸਟਾਰਟ ਹੋ ਸਕਦੀ ਆ। ਇਸ ਕਰਕੇ ਅਸੀਂ ਜਨਤਾ ਨੂੰ ਅਵੇਅਰ ਕਰ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਕਿ ਜਿਹੜੇ ਕੈਮਰਿਆਂ ਦੇ ਵਿੱਚ ਵੀ ਕੋਈ ਆ ਗਿਆ, ਤੁਸੀਂ ਜਿਹੜੀ ਸਟਾਪ ਲਾਈਨ ਹੈ, ਸਟਾਪ ਲਾਈਨ ਤੋਂ ਆਪਣੀ ਗੱਡੀਆਂ ਪਿੱਛੇ ਖੜੀਆਂ ਕਰਨੀਆਂ। ਇਹਦੇ ਨਾਲ ਕਿ ਅਸੀਂ ਜਿਹੜੇ ਆ ਵਾਧੂ ਜਿਹੜੀ ਪੈਨਲਟੀ ਆ ਜਾਂ ਜੁਰਮਾਨੇ ਤੋਂ ਬਚ ਸਕਦੇ ਆ ਤੇ ਚਲਾਨ ਤੋਂ ਬਚ ਸਕਦੇ ਆ, ਕਿਉਂਕਿ ਆਪਣੇ ਟ੍ਰੈਫਿਕ ਨਿਯਮਾਂ ਦੀ ਜੇ ਪਾਲਣਾ ਕਰਾਂਗੇ, ਅਸੀਂ ਬਹੁਤ ਸਾਰੀ ਜਿਹੜੀ ਸਾਡੀ ਜ਼ਿੰਦਗੀ ਦੀ ਕਹਿ ਸਕਦੇ ਆ ਕਿ ਤੰਦਰੁਸਤੀ ਆ, ਉਹ ਸਾਡੇ ਹੱਥ 'ਚ ਆ। ਅਸੀਂ ਟ੍ਰੈਫਿਕ ਨਿਯਮ ਅਪਣਾ ਕੇ ਅਸੀਂ ਜਿਹੜੀ ਤੰਦਰੁਸਤੀ ਜਿਹੜੀ ਆ ਉਹ ਲੈ ਸਕਦੇ ਆ। ਤੇ ਜਿਹੜੇ ਅਸੀਂ ਖਤਰਿਆਂ ਦੇ ਖਿਲਾੜੀ ਬਣਦੇ ਜਾਂ ਅਸੀਂ ਸਟੰਟਬਾਜ਼ੀ ਕਰਦੇ ਜਾਂ ਓਵਰ ਸਪੀਡ ਗੱਡੀ ਚਲਾਉਂਦੇ ਆ, ਰੋਂਗ ਸਾਈਡ ਗੱਡੀ ਕਰਦੇ ਆ, ਉਹਨਾਂ ਨਾਲ ਆਉਣ ਵਾਲੇ ਦਿਨਾਂ 'ਚ ਭਾਰੀ ਜੁਰਮਾਨੇ ਪੈਣਗੇ। ਇਸ ਕਰਕੇ ਅਸੀਂ ਜਨਤਾ ਨੂੰ ਪਹਿਲਾਂ ਜਾਗਰੂਕ ਕਰ ਰਹੇ ਹਾਂ, ਤਾਂ ਜੋ ਆਉਣ ਵਾਲੇ ਦਿਨਾਂ ਵਿੱਚ ਇਹ ਜਨਤਾ ਜਿਹੜੀ ਹੈ ਇਹ ਤੋਂ ਜਾਗਰੂਕ ਹੋਵੇ, ਕਿ ਉਹਨੂੰ ਪਤਾ ਹੋਵੇ ਕਿ ਸਾਨੂੰ ਪਹਿਲਾਂ ਵੀ ਅਵੇਅਰ ਕੀਤਾ ਸੀ।
ਲੋਕਾਂ ਵਿੱਚ ਕਿਸ ਤਰ੍ਹਾਂ ਅਵੇਅਰਨੈਸ ਆ ਰਹੀ ਹੈ?
ਅਵੇਅਰਨੈਸ ਜੀ ਪਿਛਲੇ ਕਾਫੀ ਟਾਈਮ ਤੋਂ ਇਹ ਲੋਕੀ ਵੇਟ ਕਰਦੇ ਪਏ ਆ ਕਿ ਈ ਚਲਾਨੀ ਕਦੋਂ ਸਟਾਰਟ ਹੋ ਰਹੀ ਆ। ਉਸ ਦੇ ਮਤਲਬ ਲੋਕੀ ਪੁੱਛਦੇ ਪਏ ਵੀ ਕਦੋਂ ਸਟਾਰਟ ਹੋ ਰਹੀ ਆ। ਹਰੇਕ ਨੂੰ ਉਤਸੁਕਤਾ ਨਾਲ ਉਹ ਜਾਣਨਾ ਚਾਹੁੰਦਾ। ਲੇਕਿਨ ਜਦੋਂ ਵੀ ਕੋਈ ਇਹ ਆਪਣੇ ਜੁਰਮਾਨਾ ਪੈ ਗਿਆ ਜਾਂ ਮੰਨ ਲਓ ਵੀ ਹਰੇਕ ਬੰਦਾ ਇਹੀ ਸੋਚਦਾ, ਪਰ ਮੈਂ ਕਹਾਂ ਹਰੇਕ ਨਾਗਰਿਕ ਦੇ ਅੱਗੇ ਮੇਰੀ ਬੇਨਤੀ ਆ ਕਿ ਤੁਸੀਂ ਨਾ ਕਾਂ ਬਣ ਕੇ ਟੰਗੇ ਜਾਇਓ।